ਇੱਧਰ ਆ ਜਾਓ।
ਟੂਰਨਾਮੈਂਟ ਜਿਹੜਾ ਉੱਡਿਆ ਬ੍ਰਦਰ ਕਬੂਤਰ ਕਲੱਬ ਵੱਲੋਂ, ਕਵਰ ਵੀਰ ਕੈਨੇਡਾ ਵਾਲਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਕ ਤੇ ਉਹ ਵੀਰ ਦਾ ਪਹਿਲੇ ਬਹੁਤ ਆਪਾਂ ਧੰਨਵਾਦ ਕਰਦੇ ਆਂ ਵੀ ਵੀਰ ਟੂਰਨਾਮੈਂਟ ਜਿਹੜੇ ਆ ਬੜੇ ਵਧੀਆ ਟੂਰਨਾਮੈਂਟ ਕਰਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਵੀ ਟੂਰਨਾਮੈਂਟ ਕਰਾ ਰਿਹਾ ਵਾ, ਹਰ ਵਾਰੀ ਮੋਟਰਸਾਇਕਲ ਦਾ ਹੀ ਕਰਾ ਰਿਹਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਸੂ ਦੇ ਵਿੱਚ ਮੈਨੂੰ ਇੰਨੇ ਸਾਲ ਹੋ ਗਏ ਨੇ ਆਪਣਾ ਕਬੂਤਰਬਾਜੀ ਕਰਦੇ ਨੂੰ, ਕਦੀ ਵੀ ਅੱਸੂ ਵਿੱਚ ਮੋਟਰਸਾਇਕਲ ਕਦੀ ਨਹੀਂ ਉੱਡਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਵਰ ਵੀਰ ਕੈਨੇਡਾ ਵਾਲੇ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਉਹਨੇ ਐਤਕੀ ਅੱਸੂ ਵਿੱਚ ਵੀ ਮੋਟਰਸਾਇਕਲ ਉਡਾਇਆ।
ਹਾਂਜੀ ਹਾਂਜੀ।
ਠੀਕ ਹੈ ਜੀ। ਨਹੀਂ ਤੇ ਆਪਾਂ ਨੂੰ ਇੰਨੇ ਸਾਲ ਹੋ ਗਏ ਕਬੂਤਰਬਾਜੀ ਕਰਦੇ ਨੇ, ਅੱਸੂ ਵਿੱਚ ਕਦੀ ਟੂਰਨਾਮੈਂਟ ਏਡਾ ਵੱਡਾ ਨਹੀਂ ਹੈਗਾ। ਤੇ ਅਸੀਂ ਕਵਰ ਵੀਰ ਜਿਹੜਾ
ਸ਼ਾਰਟ ਵੀਡੀਓ ਕਰ ਖੜੇ ਰੁਕ ਜੀ। ਰੁਕ ਜਾਓ, ਮੋਟਰਸਾਇਕਲ ਇੱਥੇ ਕਰੀਏ ਮੋਟਰਸਾਇਕਲ। ਇਧਰ ਇਧਰ ਬੈਠ ਜੀ ਥੋੜਾ।
ਦਾਣਾ ਲੈ ਆਵਾਂ ਨਾਲ ਹੀ ਕੱਲੂ ਭਾ ਤਾਜੀ, ਦਾਣਾ ਲੈ ਆਵਾਂ ਨਾਲ ਹੀ।
ਚੱਲ ਆ ਯਾਰ। ਆ ਸਿਰ ਪਾਟੇ ਵਾਲੀ ਜੀ। ਇੱਧਰ ਨੂੰ, ਇੱਧਰ ਮੂੰਹ ਕਰਕੇ ਉਸਤਾਦ ਜੀ, ਇੱਧਰ ਮੂੰਹ ਕਰਕੇ।
ਲਾਸਟ ਕਿ ਹੋਰ ਹੈਗਾ ਜੀ? ਥੱਲੇ ਬੱਚਾ, ਥੱਲੇ ਇੱਕ।
ਇੱਧਰ ਨੂੰ, ਇੱਧਰ, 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 ਇੱਧਰ।
ਬੱਚਾ ਥੱਲੇ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਆਪਣੇ ਉਸਤਾਦ ਜੀ ਨੇ ਕੱਲੂ ਮਾਹਲ ਜੀ, ਇਹਨਾਂ ਦਾ ਜਿਹੜਾ ਵਾ ਪਹਿਲਾ ਇਨਾਮ ਆਇਆ ਜੀ ਬ੍ਰਦਰ ਕਬੂਤਰ ਕਲੱਬ ਵੱਲੋਂ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਜੀ ਦੋ ਦਿਨਾਂ ਦਾ, ਜਿਹੜਾ ਮਤਲਬ ਕਿ ਟੂਰਨਾਮੈਂਟ ਮਤਲਬ ਕਿ ਕੱਪ ਉੱਨੀ ਨੌ ਚੌਵੀ ਨੂੰ ਜੀ, ਐਵਰੇਜ ਵਾਲਾ ਸੀ ਜੀ, ਤੇ ਉਹਦੇ ਵਿੱਚ ਜਿਹੜਾ ਇਹਨਾਂ ਦਾ ਪਹਿਲਾ ਇਨਾਮ ਆਇਆ ਵਾ, ਠੀਕ ਹੈ ਜੀ। ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਆਪਣੇ ਹਣੀ ਰੰਧਾਵਾ ਸਾਹਿਬ ਜੀ ਤੇ ਇਹ ਮਲਕੀਤ ਰੰਧਾਵਾ ਜੀ ਜਿਹੜੇ ਆਪਣੇ ਸਬਸਕ੍ਰਾਈਬਰ ਹੈਗੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਉਸਤਾਦ ਨਾਲ ਪਵਨ ਚੰਡੀਗੜ੍ਹ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਪਵਨ ਚੰਡੀਗੜ੍ਹ ਜੀ ਇਹ ਸਪੈਸ਼ਲ ਜਿਹੜਾ ਚੱਲ ਕੇ ਆਏ ਆ, ਉਸਤਾਦ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਜਾ ਰਹੀ ਉਸਤਾਦ ਜੀ।
ਤੇ ਆਪਣੇ ਮਲਕੀਤ ਉਸਤਾਦ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ, ਧੰਨਵਾਦ।
ਤੇ ਉਸਤਾਦ ਜੀ ਆਪਣੀ ਐਵਰੇਜ ਦਾ ਦੱਸੋ ਜੀ, ਕਿਵੇਂ ਕਿੰਨੇ ਕਬੂਤਰ ਉੱਡੇ ਤੇ ਕਿਵੇਂ ਆਪਣਾ?
ਇਸ ਦੇ ਵਿੱਚ ਲੈ ਇਹ ਆਪਣਾ ਜੀ ਟੂਰਨਾਮੈਂਟ ਜਿਹੜਾ ਉੱਡਿਆ ਬ੍ਰਦਰ ਕਬੂਤਰ ਕਲੱਬ ਵੱਲੋਂ, ਕਵਰ ਵੀਰ ਕੈਨੇਡਾ ਵਾਲਾ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇੱਕ ਤੇ ਉਹ ਵੀਰ ਦਾ ਪਹਿਲੇ ਬਹੁਤ ਆਪਾਂ ਧੰਨਵਾਦ ਕਰਦੇ ਆਂ ਵੀ ਵੀਰ ਟੂਰਨਾਮੈਂਟ ਜਿਹੜੇ ਆ ਬੜੇ ਵਧੀਆ ਟੂਰਨਾਮੈਂਟ ਕਰਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਵੀ ਟੂਰਨਾਮੈਂਟ ਕਰਾ ਰਿਹਾ ਵਾ ਹਰ ਵਾਰੀ ਮੋਟਰਸਾਇਕਲ ਦਾ ਹੀ ਕਰਾ ਰਿਹਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਸੂ ਦੇ ਵਿੱਚ ਮੈਨੂੰ ਇੰਨੇ ਸਾਲ ਹੋ ਗਏ ਨੇ ਆਪਣਾ ਕਬੂਤਰਬਾਜੀ ਕਰਦੇ ਨੂੰ, ਕਦੀ ਵੀ ਅੱਸੂ ਵਿੱਚ ਮੋਟਰਸਾਇਕਲ ਕਦੀ ਨਹੀਂ ਉੱਡਿਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਵਰ ਵੀਰ ਕੈਨੇਡਾ ਵਾਲੇ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਉਹਨੇ ਐਤਕੀ ਅੱਸੂ ਵਿੱਚ ਵੀ ਮੋਟਰਸਾਇਕਲ ਉਡਾਇਆ, ਠੀਕ ਹੈ ਜੀ।
ਹਾਂਜੀ ਹਾਂਜੀ।
ਨਹੀਂ ਤੇ ਆਪਾਂ ਨੂੰ ਇੰਨੇ ਸਾਲ ਹੋ ਗਏ ਕਬੂਤਰਬਾਜੀ ਕਰਦੇ ਨੇ, ਅੱਸੂ ਵਿੱਚ ਕਦੀ ਟੂਰਨਾਮੈਂਟ ਏਡਾ ਵੱਡਾ ਨਹੀਂ ਹੈਗਾ। ਤੇ ਅਸੀਂ ਕਵਰ ਵੀਰ ਜਿਹੜਾ ਆਪਣਾ ਕੈਨੇਡਾ ਵਾਲਿਆਂ ਨੂੰ ਐਪਰੀਸ਼ੀਏਟ ਕਰਦੇ ਆ ਵੀ ਵੀਰ ਨੇ ਜਿਹੜਾ ਐਤਕੀ ਮੋਟਰਸਾਇਕਲ ਸਪਲੈਂਡਰ ਫਿਰ ਬਹੁਤ ਵਧੀਆ ਵੀਰ ਨੇ ਟੂਰਨਾਮੈਂਟ ਜਿਹੜਾ ਕਰਾਇਆ ਵਾ, ਤੇ ਆਪਾਂ ਬਹੁਤ ਆਪਣਾ ਥੈਂਕਸਫੁਲ ਕਰਦੇ ਆ ਕਵਰ ਵੀਰ ਕੈਨੇਡਾ ਵਾਲੇ ਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ।
ਹਾਂਜੀ।
ਤੇ ਉਸਤਾਦ ਜੀ ਆਪਣੇ ਕਬੂਤਰਾਂ ਦਾ ਥੋੜਾ ਦੱਸਿਓ ਜੀ ਐਵਰੇਜ ਦਾ, ਦੋ ਦਿਨਾਂ ਦੇ ਪ੍ਰਵਾਜੀ ਕਿਵੇਂ ਕਿਵੇਂ?
ਤੇ ਇਹਦਾ ਵੀਰ ਜੀ ਹੁਣ ਮੈਨੂੰ ਪੂਰਾ ਤੇ ਪਤਾ ਨਹੀਂ ਹੈ, ਪਹਿਲੇ ਦਿਨ ਆਪਣੇ ਬਣੇ ਆ ਕੋਈ
ਛਪੰਜਾ ਘੰਟੇ ਵਿੱਚ।
ਪਚਵੰਜਾ ਘੰਟੇ ਦੇ ਕੁਝ ਮਿੰਟ।
ਹਾਂਜੀ ਹਾਂਜੀ।
ਹਾਂਜੀ। ਤੇ ਦੂਸਰੇ ਦਿਨ ਆਪਣੇ ਬਣੇ ਆ ਚੁਤਾਲੀ ਘੰਟੇ ਕੁਝ ਮਿੰਟ।
ਹਾਂਜੀ ਹਾਂਜੀ।
ਹਾਂਜੀ, ਮਤਲਬ ਟੋਟਲ ਆਪਣੀ ਐਵਰੇਜ ਬਣੀ ਹੈ ਨੜਿੰਨਵੇਂ ਤੇ ਸੰਤਾਲੀ ਕੇ ਪੰਤਾਲੀ ਇਹਦੇ ਲਾਗੇ ਚਾਗੇ ਆ।
ਠੀਕ ਹੈ ਜੀ। ਤੇ ਬਹੁਤ ਵਧੀਆ ਇਹਨਾਂ ਦੇ ਉਸਤਾਦ ਜੀ ਨਾਲ ਜਿਹੜੇ ਕਬੂਤਰ ਬੈਠੇ ਆ, ਇਹਨਾਂ ਦਾ ਜਿਹੜਾ ਵਾ ਫਸਟ ਪ੍ਰਾਈਜ਼ ਇਹਨਾਂ ਦਾ ਹੈਗਾ ਜੀ ਬ੍ਰਦਰ ਕਬੂਤਰ ਕਲੱਬ ਵੱਲੋਂ ਜਿਹੜਾ ਇਹਨਾਂ ਦਾ ਆਇਆ ਸੀ, ਤੇ ਇਹਨਾਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਨਾਲ ਆਪਣੇ ਵੀਰ ਆ ਜੀ ਜੋਬਨ ਵੀਰ ਜੀ, ਕੇਸ਼ਵ ਸ਼ਾਹ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਪਹਿਲਾ ਇਨਾਮ ਇਹਦੇ ਵਿੱਚ ਮੋਟਰਸਾਇਕਲ ਹੀ ਉਹ ਅੱਜ ਆਪਾਂ ਵਿਨ ਜਿਹੜਾ ਕੀਤਾ, ਤੇ ਉਹ ਆਪਾਂ ਆਪਣਾ ਟੂਰਨਾਮੈਂਟ ਜਿਹੜੇ ਉਹਦਾ ਨਾਮ ਵੰਡੇ ਗਏ ਤੇ ਅੱਜ ਆਪਾਂ ਲੈ ਕੇ ਆਏ ਮਾਈਕ। ਬਾਕੀ ਸਾਰਾ ਕੁਝ ਤੇ ਤੁਹਾਡੇ ਆਪਣਾ ਹੈਗਾ ਹੀ ਆ ਰਿਕਾਰਡਿੰਗ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ, ਵੀਰਾਂ ਨੇ ਵੇਖ ਹੀ ਲੈਣਾ ਜੀ। ਲਓ ਜੀ ਆਪਣੇ ਉਸਤਾਦ ਪਵਨ ਚੰਡੀਗੜ੍ਹੀਆ ਜੀ, ਇਹ ਜਿਹੜੇ ਆ ਵੀ ਇਹ ਵੀ ਇੱਥੇ ਬਹੁਤ ਵਧੀਆ ਜਿਹੜਾ ਸਾਥ ਦਿੰਦੇ ਆ ਆਪਣੇ ਉਸਤਾਦ ਕੱਲੂ ਮਾਹਲ ਜੀ ਨਾਲ ਦਾ।
ਇਹ ਚੇਲਾ ਹੀ ਆ ਆਪਣਾ, ਚੇਲਾ ਵੀ ਆ ਤੇ ਭਰਾ ਵੀ ਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਬਹੁਤ ਜ਼ਿਆਦਾ ਵਧੀਆ ਸਾਥ ਦਿੰਦੇ। ਤੇ ਤੁਸੀਂ ਉਸਤਾਦ ਜੀ ਦੋ ਕੁਝ ਬੋਲ ਕਹਿਣਾ ਚਾਹੋ ਜੀ, ਤੇ ਅੱਜ ਤੁਸੀਂ ਜਿਹੜਾ ਵਿਨ ਕੀਤਾ ਮੋਟਰਸਾਇਕਲ ਸਾਰੇ ਆਲ ਅੰਮ੍ਰਿਤਸਰ ਦੇ ਵਿੱਚੋਂ ਜਿਹੜਾ ਵਾ।
ਤੁਹਾਨੂੰ ਕਹਿੰਦੇ।
ਤੇ ਹਾਂਜੀ ਹਾਂਜੀ ਪਹੁੰਚ ਚੰਡੀਗੜ੍ਹ ਸਾਹਿਬ ਜੀ, ਹਾਂਜੀ ਬੋਲੋ ਜੀ। ਹਾਂਜੀ ਤੇ ਆਪਣਾ ਤੁਹਾਨੂੰ ਕਿਵੇਂ ਦਾ ਲੱਗਾ ਜੀ ਆਪਣਾ ਤੁਹਾਡਾ ਫਸਟ ਪ੍ਰਾਈਜ਼ ਆਇਆ ਵਾ, ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ ਇਹ ਛੱਤ ਤੇ, ਤੇ ਆਪਣੀ ਖੁਸ਼ੀ ਦਾ ਥੋੜ੍ਹਾ ਜਿਹਾ ਇਜ਼ਹਾਰ ਦੱਸੋ ਜੀ, ਕਿਵੇਂ ਦਾ ਤੁਹਾਨੂੰ ਲੱਗ ਰਿਹਾ ਜੀ?
ਹਾਂਜੀ ਵੀਰ ਜੀ, ਬਹੁਤ ਖੁਸ਼ੀ ਹੋਈ ਜੀ ਸਾਨੂੰ।
ਹਾਂਜੀ।
ਤੇ ਆਪਣੇ ਕਵਰ ਉਸਤਾਦ ਜੀ ਹੈਗੇ ਕੈਨੇਡਾ ਤੋਂ, ਉਹ ਹਰ ਸਾਲ ਕਰਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਆਪਣਾ ਅਸੂ 'ਚ ਵੀ ਇਸ ਵਾਰ ਉਹਨਾਂ ਨੇ ਮੋਟਰਸਾਇਕਲ ਫਸਟ ਪ੍ਰਾਈਜ਼ ਰੱਖਿਆ ਸੀ ਤੇ ਆਪਾਂ ਉਹ ਵਿਨ ਕੀਤਾ।
ਹਾਂਜੀ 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 ਠੀਕ ਹੈ,
ਹਾਂਜੀ।
ਆਪਾਂ ਆਸੂ ਚ ਦੋ ਅਹ ਦੂ- ਅਹ ਦੋ ਵਾਰੀ ਚੈਂਪੀਅਨ ਹੋ ਗਏ ਇਸੇ ਟੂਰਨਾਮੈਂਟ ਦੇ ਆਪਾਂ ਆਸੂ ਦੇ।
ਠੀਕ ਹੈ।
ਹਾਂਜੀ, ਤੋਂ ਪਹਿਲਾ ਟੂਰਨਾਮੈਂਟ ਉੱਡਿਆ ਉਦੋਂ ਵੀ ਆਪਾਂ ਚੈਂਪੀਅਨ ਬਣੇ ਆ, ਤੇ ਹੁਣ ਛੇਵਾਂ ਜਿਹੜਾ ਟੂਰਨਾਮੈਂਟ ਉੱਡਿਆ ਉਹ 'ਚ ਵੀ ਆਪਾਂ ਚੈਂਪੀਅਨ ਬਣੇ ਆ।
ਹਾਂਜੀ। ਲਓ ਜੀ, ਨਾਲ ਆਪਣੇ ਹਨੀ ਰੰਧਾਵਾ ਸਾਹਿਬ ਜੀ, ਇਹ ਵੀ ਆਪਣੇ ਉਸਤਾਦ ਕੱਲੂ ਮਾਹਲ ਜੀ ਨਾਲ ਦੇ ਭਰਾ ਹੀ ਆ। ਉੱਦਾਂ ਇਹਨਾਂ ਦਾ ਨਾਮ ਮਲਕੀਤ ਰੰਧਾਵਾ ਸਾਹਿਬ ਆ, ਇਹ ਉਹਨਾਂ ਦੇ ਛੋਟੇ ਭਰਾ ਜੀ। ਆਪਾਂ ਜਿਹੜਾ ਆਪਣੇ ਵੀਡੀਓ 'ਚ ਜ਼ਿਕਰ ਕਰਦੇ ਰਹੀਦਾ ਵਾ, ਇਹਨਾਂ ਦਾ ਵੀ ਜਿਹੜੇ ਭਰਾ ਹੀ ਆ ਦੋਨੋਂ, ਇਹਨਾਂ ਦਾ ਜਿਹੜਾ ਇਨਾਮ ਹੈ ਜਿਹੜਾ ਪਹਿਲਾ ਆਇਆ ਜੀ ਮੋਟਰਸਾਇਕਲ, ਤੇ ਆਪਾਂ ਉਸਤਾਦ ਜੀ ਨਾਲ ਕੋਈ ਦੋ ਚੰਦ ਬੋਲ ਇਹਨਾਂ ਦੇ ਵੀ ਜ਼ਰੂਰ ਅਲਫਾਜ਼ ਜਿਹੜੇ ਆ ਆਪਣੇ ਸ਼ੇਅਰ ਕਰਨਾ ਚਾਹੋ ਜੀ।
ਸਾਥ ਨਾਲ
ਹਾਂਜੀ, ਤੁਹਾਨੂੰ ਜੀ ਕਿਵੇਂ ਦਾ ਲੱਗ ਰਿਹਾ ਜੀ, ਤੇ ਨਾਲੇ ਆਪਣੇ ਦੱਸੋ ਜੀ ਆਪਣੀ ਖੁਸ਼ੀ ਦਾ।
ਪਹਿਲਾਂ ਸਤਿ ਸ਼੍ਰੀ ਅਕਾਲ ਸਾਰੇ ਜਿੰਨੇ ਵੀ ਮੇਰੇ ਵੀਰ ਸਾਰੇ ਵੇਖ ਰਹੇ ਆ ਜੀ, ਤੇ ਸਾਡੇ ਸੀਨੀਅਰ ਸਟਾਰ ਸਾਡੇ ਅਸ਼ੋਕ ਕੁਮਾਰ ਚੂਚੂ ਜੀ, ਪਾਰਟੀ ਜਿਹੜੀ ਸਾਡੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਬਾਕੀ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਰਾ, ਰੋਹਿਤ ਉਸਤਾਦ ਹੁਣੀ, ਬਾਸ਼ੀ ਭਲਵਾਨ ਜੀ ਤੇ ਆਪਣੇ ਸਰਵਣ ਉਸਤਾਦ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਦਿਲੋਂ ਅਸੀਂ।
ਹਾਂਜੀ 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 ਹਾਂਜੀ
ਤੇ ਸਾਰਿਆਂ ਨੂੰ ਸਾਡੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਕਿ ਸਾਡਾ ਨਾਮ ਬਣਿਆ ਹੈ ਪਹਿਲਾ ਬ੍ਰਦਰ ਕਰੂਜ਼ਰ ਕਲੱਬ ਵੱਲੋਂ ਤੇ ਕਵਰ ਉਸਤਾਦ ਜੀ ਕੈਨੇਡਾ ਵੱਲੋਂ, ਜਿਹੜੇ ਟੂਰਨਾਮੈਂਟ ਬ੍ਰਦਰ ਕਲੱਬ ਨਾਲ ਕਰਾਉਂਦੇ ਆ, ਤੇ ਉਹਦੇ ਵਿੱਚ ਸਾਡਾ ਮੋਟਰਸਾਇਕਲ ਪਹਿਲਾ ਨਾਮ ਆਇਆ ਜੀ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਉਸਤਾਦ ਜੀ ਫੇਰ ਦੁਬਾਰਾ ਤੋਂ ਜੀ। ਤੇ ਲਓ ਜੀ ਆਪਣੇ,
ਦਾ ਸਾਰੇ ਹੋਣ।
ਪਾਣੀ ਪਾਈ ਉਹਨਾਂ ਨੂੰ ਪਾਣੀ।
ਹਾਂਜੀ ਉਸਤਾਦ ਜੀ, ਆਪਣਾ ਮਤਲਬ ਕਿ ਜਿਹੜੇ ਕਬੂਤਰ ਉੱਡੇ ਸੀਗੇ ਉਹਨਾਂ ਬਾਰੇ ਦੱਸਿਓ ਵੀ ਆਪਣਾ ਘਰ ਦੇ ਸਾਰੇ ਆਪਣੇ ਉਡਾਏ ਸੀਗੇ।
ਇਹਦੇ ਵਿੱਚ ਨਾ ਆਪਣਾ ਜਿੰਨੇ ਵੀ ਵੀਰ ਜੀ ਮੈਂ ਕਬੂਤਰ ਉਡਾਏ ਸਾਰੇ ਹੀ ਆਪਣੇ ਘਰ ਦੇ ਸੀ, ਸਿਰਫ ਇੱਕ ਕਬੂਤਰ ਨੂੰ ਛੱਡ ਕੇ।
ਹਾਂਜੀ ਹਾਂਜੀ
ਜਿਹੜਾ ਦੂਸਰ ਦੇ ਵਿੱਚ ਆਪਣਾ ਬੈਠਾ ਸੀ, ਆਪਣਾ ਦੂਜੀ ਡਾਰੇ ਤੇ ਤਿੰਨ ਵੱਜ ਕੇ ਤੇ ਕੁਝ ਮਿੰਟ ਤੇ ਜਿਹੜਾ ਬੈਠਾ ਸਤਾਰਾਂ ਮਿੰਟਾਂ ਤੇ, ਉਹ ਕਬੂਤਰ ਅੱਜ ਤੋਂ ਮੈਂ ਦੋ ਸਾਲ ਪਹਿਲੇ ਫੜਿਆ ਸੀ।
ਹਾਂਜੀ ਹਾਂਜੀ ਹਾਂਜੀ
ਉਹਨੂੰ ਆਪਣਾ ਪਾਰ ਦੀਆਂ ਮੋਹਰਾਂ ਲੱਗੀਆਂ ਸੀ ਤੇ ਉਹਦਾ ਅਸੀਂ ਨਾਂ ਰੱਖਿਆ ਮਿੱਠੂ ਵਾਲਾ।
ਹਾਂਜੀ ਹਾਂਜੀ
ਠੀਕ ਹੈ ਜੀ, ਤੇ ਹੁਣ ਉਹਦਾ ਆਪਾਂ ਨਾਂ ਰੱਖਤਾ ਮੋਟਰਸਾਇਕਲ ਵਾਲਾ, ਕਿਉਂਕਿ ਉਦੋਂ ਜੇ ਉਹ ਤਿੰਨ ਵੱਜ ਕੇ ਸਤਾਰਾਂ ਮਿੰਟ ਤੇ ਨਾ ਬਹਿੰਦਾ ਤਾਂ ਸ਼ਾਇਦ ਮੈਂ ਮੋਟਰਸਾਇਕਲ ਦੀ ਰੇਸ ਦੇ ਵਿੱਚ ਜਿਹੜਾ ਉਹ ਨਾਂ ਆਂਦਾ।
ਹਾਂਜੀ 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 ਹਾਂਜੀ
ਹਾਂਜੀ, ਤੇ ਇਹਦੇ ਵਿੱਚ ਬਾਕੀ ਜਿੰਨੇ ਸਾਰੇ ਆਪਣੇ ਹੋਮ ਬਰੀਡ ਆਪਾਂ ਬੱਚੇ ਉਡਾਏ ਸੀ, ਉਹ ਬੱਚੇ ਇਦਾਂ ਹੈ ਕਿ ਜੇਠ ਦੇ ਵਿੱਚ ਆਪਾਂ ਥੋੜੇ ਬਹੁਤੇ ਬੱਚੇ ਫੇਰੇ ਸੀ, ਉਸ ਤੋਂ ਬਾਅਦ ਆਪਾਂ ਅੱਸੂ ਦੇ ਵਿੱਚ ਬੱਚੇ ਉਹ ਉਡਾਏ ਆ।
ਹਾਂਜੀ
ਠੀਕ ਹੈ, ਜਿੰਨੀ ਆਪਣੀ ਸਾਰੀ ਉਹ ਹੋਮ ਬਰੀਡ ਸੀ।
ਹਾਂਜੀ, ਤੇ ਇਹ ਵਾ ਵੀ ਮੇਰੀ ਮਤਲਬ ਉਹ ਜਿਹੜੀ ਬੱਚਿਆਂ ਦੀ ਕੋਈ ਏਡੀ ਖਾਸ ਹੈ ਨਹੀਂ, ਮਤਲਬ ਵੀ ਜਿਸ ਤਰ੍ਹਾਂ ਕਹਿੰਦੇ ਕੋਈ ਖਾਸ ਪਰਵਾਜ਼ਾਂ ਨਹੀਂ, ਬਸ ਉਹਨਾਂ ਨੂੰ ਡਾ ਡਾ ਕੇ ਡਾ ਡਾ ਕੇ ਤੇ ਲੈਣ ਤੇ ਲਿਆਂਦਾ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ
ਤੋਂ ਫਿਰ ਲੈਣ ਤੇ ਆਏ ਆ ਤੇ ਮੈਂ ਕਹਿੰਦਾ ਵੀ ਬੜੀ ਮੇਰੇ ਲਈ ਇੱਕ ਫਖਰ ਵਾਲੀ ਗੱਲ ਆ ਵੀ ਜਿਹੜੇ ਮੈਂ ਨੋਰਮਲ ਬੱਚੇ ਡਾ ਕੇ ਹੀ ਜਿਹੜੇ ਆਪਣੇ ਵੀ ਆਪਾਂ ਚੈਂਪੀਅਨ ਹੋ ਗਏ ਆ, ਕਿਉਂਕਿ ਇਸ ਟੂਰਨਾਮੈਂਟ ਦੇ ਵਿੱਚ ਤਕਰੀਬਨ ਤਕਰੀਬਨ ਜਿੰਨੇ ਵੀ ਵੀਰ ਉਹਨਾਂ ਸਾਰਿਆਂ ਨੇ ਆਪਣੇ ਜੇਠ ਵਾਲੇ ਕਬੂਤਰ ਉਡਾਏ ਸੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਤੇ ਪੁਰਾਣੇ ਕਬੂਤਰ ਜੇਠ ਉਹਨਾਂ ਦਾ ਬੜਾ ਫਾਇਦਾ ਹੁੰਦਾ, ਤੇ ਆਪਣੇ ਟੋਟਲੀ ਕਬੂਤਰ ਨਵੇਂ ਸੀ ਤੇ ਘਰ ਦੇ ਬੱਚੇ ਸੀ, ਫਿਰ ਵੀ ਉਹਨਾਂ ਨੇ ਮੈਨੂੰ ਮੋਟਰਸਾਇਕਲ ਤੇ ਜਿਹੜਾ ਚੜਾਇਆ ਵਾ, ਮੈਂ ਬੜਾ ਆਪਣੇ ਮਤਲਬ ਕਬੂਤਰਾਂ ਦੇ ਮੈਨੂੰ ਹੁੰਦੀ ਆ ਵੀ ਯਾਰ ਆਪਾਂ ਨਵੀਂ ਤਿਆਰੀ ਕਰਕੇ ਹੀ ਇੱਕ ਹਿਸਾਬ ਦੀ ਬੱਚ- ਬੱਚੇ ਪੱਠੀਆਂ ਪੱਟਿਆਂ ਦੀ, ਤੇ ਫਿਰ ਵੀ ਆਪਾਂ ਮੋਟਰਸਾਇਕਲ ਤੇ ਬਹਿ ਗਏ ਆ, ਤੇ ਬੜੀ ਮੈਨੂੰ ਖੁਸ਼ੀ ਹੋਈ ਇਹ ਚੀਜ਼ ਦੀ ਵੀ ਇਹਦੇ ਨਾਲ ਸਾਨੂੰ ਹੋਇਆ ਵੀ ਠੀਕ ਹੈ ਯਾਰ, ਸਾਡੀ ਬਲੱਡ ਲਾਈਨ ਜਿਹੜੀ ਘਰ ਦੀ ਆ ਵੀ ਵਧੀਆ ਵਾ, ਮਤਲਬ ਚੱਲਦੀ ਆਉਂਦੀ ਆ।
ਹਾਂਜੀ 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 ਤੇ ਉਸਤਾਦ ਜੀ, ਲਾਸਟ ਆਪਣਾ ਕਬੂਤਰ ਕਿੰਨੇ ਵਜੇ ਬੈਠਾ ਹੀ ਜੇ ਲਾਸਟ ਦਾ ਦੱਸੋ।
ਪਹਿਲੀ ਪਹਿਲੀ ਉਡਾਰੇ ਜਿਹੜਾ ਆਪਣਾ ਲਾਸਟ ਕਬੂਤਰ ਬੈਠਾ ਸੀ, ਉਹ ਮਾਦੀ ਆਪਣੇ ਘਰ ਦੀ ਟੈਡੀ ਪੱਠੀ ਬੈਠੀ ਚਾਰ ਵੱਜ ਕੇ ਤੇ ਬਾਰਾਂ ਬਾਰਾਂ ਮਿੰਟਾਂ ਤੇ ਬਾਰਾਂ ਮਿੰਟਾਂ ਤੇ।
ਹਾਂਜੀ ਹਾਂਜੀ
ਤੇ ਦੂਜੀ ਪਰਵਾਜੇ ਆਪਣਾ ਲਾਸਟ ਕਬੂਤਰ ਬੈਠਾ ਤਿੰਨ ਵੱਜ ਕੇ ਸਤਾਰਾਂ ਮਿੰਟਾਂ ਤੇ।
ਠੀਕ ਹੈ ਜੀ। ਲਓ ਜੀ ਦੋਸਤੋ, ਤੇ ਆਪਣੇ ਜਿਹੜਾ ਵਾ ਪਹਿਲੇ ਇਨਾਮ ਦੀਆਂ ਉਸਤਾਦ ਜੀ ਨਾਲ ਬਹੁਤ ਬਹੁਤ ਮੁਬਾਰਕਾਂ ਜੀ, ਤੇ ਉਮੀਦ ਹੈ ਸਾਰੇ ਭਰਾਵਾਂ ਨੂੰ ਵੀਡੀਓ ਜਿਹੜੀ ਚੰਗੀ ਲੱਗੀ ਹੋਵੇਗੀ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ। ਵੀਡੀਓ ਦੇਖ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।